ਨਹੀਂ ਕੀਤਾ ਸੀ, ਉਦੋਂ ਹੀ ਇੱਕ ਸਾਡਾ ਸਾਂਝਾ ਆਪਰੇਸ਼ਨ ਹੋਇਆ ਨਾਰਕੋਟਿਕ ਸੈੱਲ ਦੇ ਨਾਲ, ਜਿਹਦੇ ਵਿੱਚ ਇੱਕ ਕੋਮਲ ਢਾਬਾ ਸੀਗਾ, ਅਹ ਗੁਰਦਾਸਪੁਰ ਰੋਡ ਤੇ ਹੀ ਹੈਗਾ, ਤੇ ਉੱਥੇ ਇਹ ਧਰਮਿੰਦਰ ਸਿੰਘ ਜਿਹੜਾ ਹੈਗਾ ਆਪ ਹੀ ਢਾਬਾ ਚਲਾਉਂਦਾ ਸੀ, ਜਿਹੜਾ ਕਿ ਭੁੱਕੀ ਦਾ ਕੰਮ ਕਰਦਾ ਸੀ, ਜਿਹਦੇ ਕੋਲੋਂ ਅਸੀਂ ਦੋ ਕਿਲੋ ਭੁੱਕੀ ਤੇ ਦੋ ਹਜ਼ਾਰ ਰੁਪਇਆ ਤੇ ਕੁਛ ਕੋ ਪੈਸੇ ਜਿਹੜੇ ਹੈਗੇ ਆ, ਡਰੱਗ ਮਨੀ ਜਿਹੜੀ ਅਸੀਂ ਰਿਕਵਰ ਕੀਤੀ ਹੈਗੀ ਆ।
ਮੈਡਮ, ਇਹਦੇ ਵਿੱਚ ਕੁਛ ਇਹ ਪਤਾ ਲੱਗਾ ਕਿ ਇਹ ਕਿੱਥੋਂ ਲੈ ਕੇ ਆਉਂਦਾ ਸੀ ਜਾਂ ਅੱਗੇ ਕਿੱਥੇ ਸਪਲਾਈ ਕਰਦਾ ਸੀਗਾ, ਕੋਈ ਇਹਦੀ ਜਾਂਚ ਕਰ ਰਹੇ ਹੋ?
ਇਹ ਹਾਂਜੀ, ਇਹਦੀ ਕਰ ਵੀ ਰਹੇ ਹਾਂ ਜਾਂਚ। ਇਹ ਐਕਚੁਅਲੀ ਇਹਦਾ ਢਾਬਾ ਹੈਗਾ ਸੀ, ਜਿਵੇਂ ਟਰੱਕਾਂ ਵਾਲੇ ਆਉਂਦੇ ਸੀਗੇ, ਕੋਈ ਇਹਦੇ ਕੋਲੋਂ ਆ ਕੇ ਲੈਂਦੇ ਸੀ ਤੇ ਇਹਦੇ ਚਾਹ ਵਗੈਰਾ ਚ ਪਾ ਕੇ ਉਹਨਾਂ ਨੂੰ ਜਿਹੜੇ ਦਿੰਦਾ ਸੀ। ਟਰੱਕ ਵਾਲੇ ਗਾਂਹ ਕੋਈ ਹੈਗੇ ਜਿਹੜੇ ਉਹ ਦੇ ਕੇ ਜਾਂਦਾ ਸੀ ਇਹਨੂੰ, ਪਰ ਅਸੀਂ ਉਹ ਆਇਡੈਂਟੀਫਾਈ ਕਰ ਰਹੇ ਹਾਂ ਜੀ, ਰਿਮਾਂਡ ਲੈ ਰਹੇ ਹਾਂ।
ਪਹਿ- ਪਹਿਲਾਂ ਵੀ ਇੱਥੇ ਕੋਈ ਪਰਚੇ ਹੈਗੇ ਜੀ ਕੋਈ ਦਰਜ?
ਨਹੀਂ, ਇਹਦੇ ਤੇ ਅਜੇ ਨਹੀਂ ਫਿਲਹਾਲ। ਨਹੀਂ ਕੀਤਾ ਸੀ, ਉਦੋਂ ਹੀ ਇੱਕ ਸਾਡਾ ਸਾਂਝਾ ਆਪਰੇਸ਼ਨ ਹੋਇਆ ਨਾਰਕੋਟਿਕ ਸੈੱਲ ਦੇ ਨਾਲ, ਜਿਹਦੇ ਵਿੱਚ ਇੱਕ ਕੋਮਲ ਢਾਬਾ ਸੀਗਾ, ਅਹ ਗੁਰਦਾਸਪੁਰ ਰੋਡ ਤੇ ਹੀ ਹੈਗਾ, ਤੇ ਉੱਥੇ ਇਹ ਧਰਮਿੰਦਰ ਸਿੰਘ ਜਿਹੜਾ ਹੈਗਾ ਆਪ ਹੀ ਢਾਬਾ ਚਲਾਉਂਦਾ ਸੀ, ਜਿਹੜਾ ਕਿ ਭੁੱਕੀ ਦਾ ਕੰਮ ਕਰਦਾ ਸੀ, ਜਿਹਦੇ ਕੋਲੋਂ ਅਸੀਂ ਦੋ ਕਿਲੋ ਭੁੱਕੀ ਤੇ ਦੋ ਹਜ਼ਾਰ ਰੁਪਇਆ ਤੇ ਕੁਛ ਕੋ ਪੈਸੇ ਜਿਹੜੇ ਹੈਗੇ ਆ, ਡਰੱਗ ਮਨੀ ਜਿਹੜੀ ਅਸੀਂ ਰਿਕਵਰ ਕੀਤੀ ਹੈਗੀ ਆ।
ਮੈਡਮ, ਇਹਦੇ ਵਿੱਚ ਕੁਛ ਇਹ ਪਤਾ ਲੱਗਾ ਕਿ ਇਹ ਕਿੱਥੋਂ ਲੈ ਕੇ ਆਉਂਦਾ ਸੀ ਜਾਂ ਅੱਗੇ ਕਿੱਥੇ ਸਪਲਾਈ ਕਰਦਾ ਸੀਗਾ, ਕੋਈ ਇਹਦੀ ਜਾਂਚ ਕਰ ਰਹੇ ਹੋ?
ਇਹ ਹਾਂਜੀ, ਇਹਦੀ ਕਰ ਵੀ ਰਹੇ ਹਾਂ ਜਾਂਚ। ਇਹ ਐਕਚੁਅਲੀ ਇਹਦਾ ਢਾਬਾ ਹੈਗਾ ਸੀ, ਜਿਵੇਂ ਟਰੱਕਾਂ ਵਾਲੇ ਆਉਂਦੇ ਸੀਗੇ, ਕੋਈ ਇਹਦੇ ਕੋਲੋਂ ਆ ਕੇ ਲੈਂਦੇ ਸੀ ਤੇ ਇਹਦੇ ਚਾਹ ਵਗੈਰਾ ਚ ਪਾ ਕੇ ਉਹਨਾਂ ਨੂੰ ਜਿਹੜੇ ਦਿੰਦਾ ਸੀ। ਟਰੱਕ ਵਾਲੇ ਗਾਂਹ ਕੋਈ ਹੈਗੇ ਜਿਹੜੇ ਉਹ ਦੇ ਕੇ ਜਾਂਦਾ ਸੀ ਇਹਨੂੰ, ਪਰ ਅਸੀਂ ਉਹ ਆਇਡੈਂਟੀਫਾਈ ਕਰ ਰਹੇ ਹਾਂ ਜੀ, ਰਿਮਾਂਡ ਲੈ ਰਹੇ ਹਾਂ।
ਪਹਿ- ਪਹਿਲਾਂ ਵੀ ਇੱਥੇ ਕੋਈ ਪਰਚੇ ਹੈਗੇ ਜੀ ਕੋਈ ਦਰਜ?
ਨਹੀਂ, ਇਹਦੇ ਤੇ ਅਜੇ ਨਹੀਂ ਫਿਲਹਾਲ। ਨਹੀਂ ਕੀਤਾ ਸੀ, ਉਦੋਂ ਹੀ ਇੱਕ ਸਾਡਾ ਸਾਂਝਾ ਆਪਰੇਸ਼ਨ ਹੋਇਆ ਨਾਰਕੋਟਿਕ ਸੈੱਲ ਦੇ ਨਾਲ, ਜਿਹਦੇ ਵਿੱਚ ਇੱਕ ਕੋਮਲ ਢਾਬਾ ਸੀਗਾ, ਅਹ ਗੁਰਦਾਸਪੁਰ ਰੋਡ ਤੇ ਹੀ ਹੈਗਾ, ਤੇ ਉੱਥੇ ਇਹ ਧਰਮਿੰਦਰ ਸਿੰਘ ਜਿਹੜਾ ਹੈਗਾ ਆਪ ਹੀ ਢਾਬਾ ਚਲਾਉਂਦਾ ਸੀ, ਜਿਹੜਾ ਕਿ ਭੁੱਕੀ ਦਾ ਕੰਮ ਕਰਦਾ ਸੀ, ਜਿਹਦੇ ਕੋਲੋਂ ਅਸੀਂ ਦੋ ਕਿਲੋ ਭੁੱਕੀ ਤੇ ਦੋ ਹਜ਼ਾਰ ਰੁਪਇਆ ਤੇ ਕੁਛ ਕੋ ਪੈਸੇ ਜਿਹੜੇ ਹੈਗੇ ਆ, ਡਰੱਗ ਮਨੀ ਜਿਹੜੀ ਅਸੀਂ ਰਿਕਵਰ ਕੀਤੀ ਹੈਗੀ ਆ।
ਮੈਡਮ, ਇਹਦੇ ਵਿੱਚ ਕੁਛ ਇਹ ਪਤਾ ਲੱਗਾ ਕਿ ਇਹ ਕਿੱਥੋਂ ਲੈ ਕੇ ਆਉਂਦਾ ਸੀ ਜਾਂ ਅੱਗੇ ਕਿੱਥੇ ਸਪਲਾਈ ਕਰਦਾ ਸੀਗਾ, ਕੋਈ ਇਹਦੀ ਜਾਂਚ ਕਰ ਰਹੇ ਹੋ?
ਇਹ ਹਾਂਜੀ, ਇਹਦੀ ਕਰ ਵੀ ਰਹੇ ਹਾਂ ਜਾਂਚ। ਇਹ ਐਕਚੁਅਲੀ ਇਹਦਾ ਢਾਬਾ ਹੈਗਾ ਸੀ, ਜਿਵੇਂ ਟਰੱਕਾਂ ਵਾਲੇ ਆਉਂਦੇ ਸੀਗੇ, ਕੋਈ ਇਹਦੇ ਕੋਲੋਂ ਆ ਕੇ ਲੈਂਦੇ ਸੀ ਤੇ ਇਹਦੇ ਚਾਹ ਵਗੈਰਾ ਚ ਪਾ ਕੇ ਉਹਨਾਂ ਨੂੰ ਜਿਹੜੇ ਦਿੰਦਾ ਸੀ। ਟਰੱਕ ਵਾਲੇ ਗਾਂਹ ਕੋਈ ਹੈਗੇ ਜਿਹੜੇ ਉਹ ਦੇ ਕੇ ਜਾਂਦਾ ਸੀ ਇਹਨੂੰ, ਪਰ ਅਸੀਂ ਉਹ ਆਇਡੈਂਟੀਫਾਈ ਕਰ ਰਹੇ ਹਾਂ ਜੀ, ਰਿਮਾਂਡ ਲੈ ਰਹੇ ਹਾਂ।
ਪਹਿ- ਪਹਿਲਾਂ ਵੀ ਇੱਥੇ ਕੋਈ ਪਰਚੇ ਹੈਗੇ ਜੀ ਕੋਈ ਦਰਜ?
ਨਹੀਂ, ਇਹਦੇ ਤੇ ਅਜੇ ਨਹੀਂ ਫਿਲਹਾਲ।